ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰੇ ਪਸ਼ੂ ਪਾਲਕ ਭਰਾਵਾਂ ਦਾ ਸਵਾਗਤ ਹੈ ਆਪਣੇ ਚੈਨਲ Mehtabdairyfarm ਤੇ। ਅੱਜ ਦੀ ਵੀਡੀਓ ਲੱਗਿਆ ਬਣਾਉਣ ਪਿੰਡ ਲੱਖੂਵਾਲ, ਤਹਿਸੀਲ ਅਜਨਾਲਾ ਤੇ ਜ਼ਿਲ੍ਹਾ ਅੰਮ੍ਰਿਤਸਰ। ਅੱਜ ਦੀ ਵੀਡੀਓ ਵਿੱਚ ਟੋਟਲ ਆਪਾਂ ਤੁਹਾਨੂੰ ਚਾਰ ਪਸ਼ੂ ਦਿਖਾਵਾਂਗੇ, ਦੋ ਝੋਟੀਆਂ ਤੇ ਦੋ ਹੀ ਵਹਿੜਾਂ ਵਾ। ਤੇ ਆਪਾਂ ਪਹੁੰਚੇ ਹਾਂ ਵੀਰ ਨੀਟੇ ਸਿੰਘ ਹੋਣਾ ਕੋਲ ਤੇ ਆਜੋ ਕਰਦੇ ਹਾਂ ਬਾਈ ਨਾਲ ਗੱਲਬਾਤ। ਸਤਿ ਸ਼੍ਰੀ ਅਕਾਲ ਭਾਜੀ।
ਸਤਿ ਸ਼੍ਰੀ ਅਕਾਲ ਵੀਰ ਜੀ।
ਕੀ ਹਾਲ ਚਾਲ ਜੀ?
ਬਹੁਤ ਵਧੀਆ, ਗੁਰੂ ਰਾਮਦਾਸ ਦੀ ਕਿਰਪਾ ਜੀ।
ਚਲੋ ਕਿਰਪਾ ਹੀ ਚਾਹੀਦੀ ਆ ਜੀ।
ਹਾਂਜੀ।
ਹੋਰ ਠੀਕ ਠਾਕ ਪਰਿਵਾਰ?
ਬਹੁਤ ਵਧੀਆ, ਤੁਸੀਂ ਸੁਣਾਓ?
ਹਾਂਜੀ, ਮਿਹਰਾਂ ਬਾਬੇ ਦੀਆਂ।
ਮੇਰਾ ਜੀ।
ਤੇ ਕਿੱਦਾਂ ਪਾਣੀ ਪੂਣੀ ਦਾ?
ਪਾਣੀ ਵੀਰ ਜੀ ਹੈ ਤਾਂ ਬਥੇਰਾ, ਪਰ ਹੁਣ ਪਾਣੀ ਲੱਥ ਗਿਆ ਆ।
ਹਾਂਜੀ ਹਾਂਜੀ, ਸਾਰੇ ਏਰੀਆ 'ਚ ਘਟ ਗਿਆ ਹੋਣਾ।
ਹਾਂਜੀ, ਪਾਣੀ ਤੇ ਬਹੁਤ ਜ਼ਿਆਦਾ, ਮੰਨ ਲਓ ਨੁਕਸਾਨ ਬੜਾ ਆ, ਫਸਲ ਫਸਲ ਨਹੀਂ ਬਚੀ ਕੋਈ।
ਚਲੋ ਮਹਾਰਾਜ ਨੇ। ਹਾਂਜੀ।
ਬਾਕੀ ਇਹ ਵੀ ਹੱਲੇ ਵੀ ਆ ਵਿਖਾਓ ਆਪਣੇ ਘਰ ਨੂੰ, ਸਾਹਮਣਾ ਹੈਗਾ ਪਾਣੀ।
ਠੀਕ ਹੈ, ਠੀਕ ਹੈ। ਲਓ ਜੀ, ਇੱਕ ਸ਼ਾਟ ਜ਼ਰੂਰ ਦਿਖਾਵਾਂਗੇ ਬਾਕੀ ਆਪਾਂ।
ਹਾਂ, ਪਰ ਇਹ ਵੀ ਹੁਣ ਪਾਣੀ ਲੈ ਗਿਆ, ਰਾਹ ਰੂ ਖਾਲੀ ਹੋ ਗਏ ਨੇ।
ਠੀਕ ਹੈ, ਠੀਕ ਹੈ ਜੀ।
ਹਾਂਜੀ।
ਤੇ ਬਾਈ ਆਪਣਾ ਨਾਮ ਤੇ ਐਡਰੈਸ ਦੱਸ ਦਿਓ।
ਤੇ ਨਾਮ ਵੀਰ ਜੀ ਨੀਟਾ ਦੇ, ਪਿੰਡ ਲੱਖੂਵਾਲ, ਤਹਿਸੀਲ ਅਜਨਾਲਾ, ਜ਼ਿਲ੍ਹਾ ਅੰਮ੍ਰਿਤਸਰ।
ਠੀਕ ਹੈ ਜੀ, ਫੋਨ ਨੰਬਰ ਵੀ ਬੋਲ ਦਿਓ।
99144 60561।
ਠੀਕ ਆ ਜੀ।
ਹਾਂਜੀ।
ਤੇ ਬਾਈ ਇਹ ਦੱਸਿਓ, ਜਿਹੜੀ ਪਹਿਲੇ ਨੰਬਰ ਤੇ ਮੈਂਹ ਬੱਝੀ, ਇਹ ਕਿੰਨਵਾਂ ਸੂਆ ਸੂਗੀ?
ਇਹ ਵੀਰ ਜੀ ਸੂਆ ਕੋਈ ਲਾ ਲੇ ਦੂਜਾ, ਕੋਈ ਲਾ ਲੇ ਤੀਜਾ।
ਅੱਛਾ ਜੀ।
ਮੈਂਹ ਨੀਲੀ ਰਾਵੀ ਦੀ, ਮਹੀਂ ਰਿਕਾਰਡ ਵੀ ਬੜੇ ਵਾਲੀ ਆ।
ਅੱਛਾ ਜੀ।
ਤੇ ਸੂਣ ਚ ਤੇ 40 ਦਿਨ ਰਹਿੰਦੇ ਆ।
ਠੀਕ ਹੈ ਜੀ।
ਕੋਈ ਚੈੱਕ ਕਰਾ ਲੇ ਮੇਰਾ ਵੀਰ, ਆਪਣਾ ਡਾਕਟਰ ਲਿਆ ਕੇ ਕਰਾ ਲੇ ਤੇ ਤਸੱਲੀ ਕਰਕੇ ਖੜੇ। ਵੱਡੀ ਹੈ ਮਹੀਂ, ਵੇਖ ਲਓ।
ਠੀਕ ਹੈ। ਲਓ ਜੀ, ਸਿੰਗਲ ਹੱਡੀ, ਕੱਦ ਕਾਠ ਜਿਹੜਾ ਬਹੁਤ ਹੀ ਤਗੜਾ ਵਾ ਤੇ ਪਿਓਰ ਨੀਲੀ ਰਾਵੀ ਦੇ ਵਿੱਚ ਆ ਗਈ ਆ।
ਹਾਂ,
ਬਈ ਕਿੰਨੇ ਕੁ ਮਿਲਕ ਰਿਕਾਰਡ ਇਹਦਾ?
ਦੁੱਧ ਵੀਰ ਜੀ 14 ਕਿਲੋ ਮੈਂਹ ਦਿੰਦੀ ਰਹੀ ਆ। ਤੇ ਬਾਕੀ ਵੇਖ ਲਓ, ਮਹੀਂ ਦੱਸਦੀ ਪਿੰਡਾ ਪੁੰਡਾ ਕਿੱਦਾਂ ਬਰੀਕ ਆ ਤੇ ਨਸਲ ਵਾਲੀ ਮਹੀਂ ਆ।
ਅੱਛਾ ਜੀ। ਠੀਕ ਹੈ, ਠੀਕ ਹੈ, ਠੀਕ ਹੈ ਜੀ।
ਇਹ ਤਾਂ ਹੁਣ ਮੰਨ ਲਓ ਆਪਾਂ ਦੇ ਦੇਣੀ ਆ, ਬਿਲਕੁਲ ਹਿਸਾਬ ਨਾਲ ਦੇ ਦੇਣੀ।
ਲਓ ਜੀ।
ਮਹੀਂ ਤੇ ਤਿਆਰ ਹੋ ਕੇ ਮੰਨ ਲਓ ਸਵਾ ਦੀ, ਡੇਢ ਦੀ, ਜਿੰਨੇ ਦੀ ਮਰਜ਼ੀ ਕੋਈ ਵੇਚ ਲੇ।
ਅੱਛਾ ਜੀ।
ਹਾਂ, ਪੂਰੇ ਇੰਨਾ ਟਾਈਮ ਰਹਿੰਦਾ 40 42 ਦਿਨ।
ਠੀਕ ਹੈ, ਠੀਕ ਹੈ। ਲਓ ਜੀ
ਤਸੱਲੀ ਕਰਕੇ ਕੋਈ ਆਪਣਾ ਡਾਕਟਰ ਲੈ ਆਵੇ, ਆਪਾਂ ਕਰਾ ਕੇ ਲਈ ਆ।
ਅੱਛਾ ਜੀ।
ਬਾਕੀ ਥਣਾਂ ਥੁਣਾ ਦੀ ਇੱਕ ਨੰਬਰ ਆ, ਚਵਾਈ ਚੂਈ ਦੀ ਪੂਰੀ ਵਧੀਆ।
ਠੀਕ ਹੈ, ਠੀਕ ਹੈ। ਲਓ ਜੀ, ਮਿਲਕ ਰਿਕਾਰਡ ਜਿਹੜਾ ਬਹੁਤ ਹੀ ਚੰਗਾ ਵਾ, 14 ਲੀਟਰ।
ਹਾਂਜੀ। ਤੇ ਮਹੀਂ ਵੱਡੀ ਆ, ਵੇਖ ਲਓ, ਛੋਟੀ ਨਹੀਂ ਆ। ਕੱਦ ਕੁੱਦ ਵੇਖ ਲਓ ਤੇ ਸਿੰਗਲ ਹੱਡੀ ਦੀ ਮਹੀਂ ਆ।
ਠੀਕ ਹੈ, ਠੀਕ ਹੈ, ਠੀਕ ਹੈ ਜੀ।
ਕੱਦ ਬਹੁਤ ਜ਼ਿਆਦਾ ਮਹੀਂ ਦਾ।
ਬਿਲਕੁਲ ਸਹੀ ਗੱਲ। ਲਓ ਜੀ, ਥਣਾਂ ਦਾ ਸਾਈਜ਼ ਗਿਆ ਵੀ ਜਿਹੜਾ ਬਹੁਤ ਹੀ ਚੰਗਾ ਵਾ ਤੇ ਢਿੱਲਾਂ ਢੁੱਲਾਂ ਵੀ ਜਿਹੜੀਆਂ ਬਹੁਤ ਹੀ ਜ਼ਿਆਦਾ ਵਾ ਤੇ।
ਤੇ ਮੁੱਲ ਬਿਲਕੁਲ ਉਹ ਕਰ ਦੇਣਾ ਏ। ਹਾਂ, ਤੇ ਡਬਲ ਤੇ ਆਰਾਮ ਨਾਲ ਆ।
ਹਾਂਜੀ ਹਾਂਜੀ ਹਾਂਜੀ, ਬਿਲਕੁਲ ਬਿਲਕੁਲ ਬਿਲਕੁਲ।
ਜਦੋਂ ਤਿਆਰ ਹੋ ਗਈ ਨਾ, ਡਬਲ ਰੁਪਈਆਂ ਦੀ ਹੈ ਜਿੰਨੇ ਦੀ ਆਪਾਂ ਦੇ ਦੇਣੀ ਆ।
ਠੀਕ ਹੈ ਜੀ। ਤੇ ਹੁਣ ਇਹਦਾ ਅੱਜ ਮੁੱਲ ਫਿਰ?
ਹਾਂਜੀ। ਮੁੱਲ ਤੇ ਵੀਰ ਜੀ ਉਤਰਾ ਭਾਵੇਂ ਮੰਨ ਲਓ ਤਿਆਰ ਹੁੰਦੀ ਫਿਰ ਜਿੰਨੇ ਦੀ ਮਰਜ਼ੀ ਵੇਚਦੇ।
ਹਾਂਜੀ,
ਹੁਣ ਆਪਾਂ ਦੇ ਦਈਏ 75 ਦੀ।
75 ਦੀ ਕਰਦੀ ਆ ਹੋਰ ਮਾਨ ਤਾਂ।
ਹਾਂ, ਬਿਲਕੁਲ ਜਾਇਜ਼ ਮੁੱਲ ਨਿੱਕੇ ਨਿੱਕੇ ਹੀ ਪਾਉਣੇ ਆ।
ਠੀਕ ਆ, ਪੂਰੇ ਕਰ ਦਈਏ 70?
ਹਾਂ, 70 ਜੀ, 2000 ਚ ਹੋਰ ਛੱਡ ਦਾਂਗੇ, 68,000 ਦੀ ਦੇ ਦਾਂਗੇ।
ਹਾਂਜੀ। ਤੇ ਇਹ ਰਹਿ ਗਈ ਆਪਣੀ 68 ਦੀ।
ਮੇਰਾ ਵੀਰ ਆਣ ਕੇ ਤਸੱਲੀ ਤਸੱਲੀ ਕਰਕੇ, ਥਣ ਥੁਣ ਤਸੱਲੀ ਕਰਕੇ ਖੜੇ। ਜਿਹੜਾ ਨਹੀਂ ਆਊਗਾ ਉਹ ਸਾਡੀ ਖਾਣਾ ਥੁਣਾ ਦੀ ਗਰੰਟੀ ਹੋਊਗੀ, ਕਿਸੇ ਗੱਲ ਦੀ ਕਮੀ ਨਾ ਹੋਊਗੀ।
ਠੀਕ ਹੈ, ਠੀਕ ਹੈ, ਠੀਕ। ਲਓ ਜੀ, ਪਿਓਰ ਨੀਲੀ ਰਾਵੀ ਜੇ 68,000 ਦੀ ਤੇ 40 45 ਦਿਨ ਕੋਈ ਸਾਂਭ ਲੂਗਾ ਤੇ ਚਲੋ ਰੁਪਈਏ।
ਹਾਂ, ਵੇਖ ਲਓ ਕਿੱਡੀ ਮੈਂਹ ਆ। ਹਾਂ,
ਠੀਕ ਹੈ, ਠੀਕ ਹੈ, ਠੀਕ ਹੈ ਜੀ। ਇੱਕੋ ਦੁੱਧ ਕਿੰਨਾ ਪਈ ਇਸ ਟਾਈਮ?
ਦੁੱਧ ਵੀਰ ਜੀ ਇਹਦੇ ਕੋਲ ਮੰਨ ਲਓ ਤੁਸੀਂ ਹੁਣ ਸੱਤ ਹੀ ਪੱਕਾ ਕਿਲੋ ਦੁੱਧ 8 8.5 ਕਿਲੋ ਕਰ ਗਈ ਸੀ। ਆ ਝੜੀਆਂ ਝੁੜੀਆਂ ਨਾਲ ਮਾਲ ਘਟਿਆ ਆ ਤੇ ਇੱਕ ਪੈਣ ਵੀ ਤੂੜੀ ਡਈ ਆ।
ਅੱਛਾ ਜੀ। ਠੀਕ ਹੈ, ਠੀਕ ਹੈ, ਠੀਕ ਹੈ, ਠੀਕ ਹੈ। ਲਓ ਜੀ, 7 ਤੋਂ 8 ਲੀਟਰ ਜਿਹੜਾ ਇਸ ਟਾਈਮ।
ਤੇ 7 ਕਿਲੋ ਜਿਹੜਾ ਕਹਿਣ ਵਾਲਾ ਨਹੀਂ ਹੋਊਗਾ, ਮਿਣਨ ਵਾਲਾ ਹੋਊਗਾ।
ਅੱਛਾ ਜੀ, ਜਵਾਕ ਇਹਦਾ ਬਾਈ ਜੀ?
ਹਾਂ, ਇਹਦਾ ਕੱਟਾ ਉਥੇ ਵਿਖਾ ਦਿੰਨੇ ਆਪਾਂ ਅੰਦਰ, ਉਹ ਵੇਖੋ ਬੱਜਾ।
ਠੀਕ ਠੀਕ ਹੈ। ਲਓ ਜੀ, ਇਹਦੇ ਪਿੱਛੇ ਮੇਲ ਕਾਫ ਆ ਗਿਆ ਇਹ ਤੇ ਚੱਡਾ ਚੱਡਾ ਜਿਹੜਾ।
ਹਾਂ, ਤੇ ਬਾਕੀ ਚੋਣ ਚਾਣ ਇੱਕ ਨੰਬਰ ਆ। ਤੇ ਮਹੀਂ ਇਹ ਵੀ ਵੱਡੀ ਹੈ, ਛੋਟੀ ਨਹੀਂ ਆ।
ਅੱਛਾ ਜੀ। ਠੀਕ ਹੈ, ਠੀਕ ਹੈ ਜੀ।
ਹਾਂ, ਤੇ ਵੀਰ ਜੀ, ਦੁੱਧ ਮੰਨ ਲਓ ਇਹ ਮਹੀਨੇ ਦੀ ਸੂਈ ਆ।
ਇਹ ਕਿੰਨਾ ਕੁ ਭਰ ਜੂ ਦੁੱਧ? ਅੱਛਾ ਜੀ।
ਇਹ ਅਗਲੇ ਦੀ ਸੇਵਾ ਆ, 8 ਚੋਲੇ 10 ਚੋਲੇ ਕਿ ਨਹੀਂ, ਹੁਣ ਆਪਾਂ ਇੰਨਾ ਕਹਿ ਕੇ ਦਵਾਂਗੇ ਪੱਕਾ ਜਿਹੜਾ ਜਿੱਡਾ ਕੁ ਅਸੀਂ ਮੁੱਲ ਕਰਨਾ ਆ।
ਠੀਕ ਹੈ, ਠੀਕ ਹੈ, ਠੀਕ ਹੈ। ਨਹੀਂ, ਬਿਲਕੁਲ ਬਿਲਕੁਲ ਸਹੀ ਗੱਲ ਹੈ ਜੀ।
ਹਾਂ, ਮੁੱਲ ਬਿਲਕੁਲ ਛੋਟਾ ਕਰਨਾ ਆ।
ਤੇ ਅੱਛਾ ਜੀ, ਕੀ ਰੇਟ ਇਹਦਾ ਫਿਰ ਹੁਣ ਫਿਰ?
ਮੁੱਲ ਵੀਰ ਜੀ ਕਰਨ ਨੂੰ ਤਾਂ ਭਾਵੇਂ 70 75 ਜੋ ਮਰਜ਼ੀ, 65 ਦੀ ਦੇ ਦਈਏ।
65 ਦੀ?
ਹਾਂ,
ਇਹ ਵੀ ਕਰ ਦਈਏ ਮਜਾਇਜ਼ ਜੀ, ਮੈਂ ਕਹਿੰਦਾ।
ਹੋਰ ਛੱਡ ਦਈਏ, ਕਿੰਨਾ ਛੱਡ ਦਈਏ ਦੱਸੋ?
ਹਾਂਜੀ, ਕਰ ਦੋ ਜਾਇਜ਼ ਜੀ, ਕਿੰਨਾ ਕੁ?
ਦੋ ਛੱਡ ਦਈਏ,
ਹੋਰ ਯਾਰ ਛੱਡ ਦਈਏ,
ਪੂਰੇ 60 ਦੀ ਦੇ ਦਈਏ, ਹੋਰ ਛੱਡ ਦਈਏ, 1000 ਹੋਰ ਛੱਡ ਦਈਏ, 58 ਹੀ ਦੇ ਦਾਂਗੇ।
ਕਰ ਦਈਏ ਹਰਾਂ 60, ਕਰ ਦੋ ਹਰਾਂ ਦਾ ਜੀ। ਇੱਕ ਹੋਰ ਆ। ਠੀਕ ਹੈ। ਲਓ ਜੀ, 58,000 ਦੀ, ਬਿਲਕੁਲ ਜਿਹੜਾ ਨਾਰਮਲ ਰੇਟ ਹੈ, ਇੱਥੋਂ ਪਰੇ ਰੱਬ ਦਾ ਨਾਂ ਹੀ ਆ।
ਦੇ ਦਾਂਗੇ ਵੀਰ ਜੀ, ਪਰ ਮੈਂ ਵੇਖ ਲਓ ਨਹੀਂ ਦਿੰਦਾ ਕੋਈ, ਸਾਨੂੰ ਵੀ ਨਹੀਂ ਮਿਲੀਆਂ ਪਿੱਛੋਂ ਇਹਨਾਂ ਦੀਆਂ, ਅਸੀਂ ਕੀ ਪਤਾ ਕਿੱਦਾਂ ਦੇਣ ਡਏ ਆ, ਮੰਨ ਲਓ ਸਾਹਿਬ ਮਜਬੂਰੀ ਕਰਕੇ ਹੀ।
ਨਹੀਂ, ਬਿਲਕੁਲ ਬਿਲਕੁਲ ਸਹੀ ਗੱਲ ਹੈ, ਬਿਲਕੁਲ ਜੀ, ਬਿਲਕੁਲ ਜੀ।
ਹਾਂਜੀ, ਮਈਆਂ ਨਹੀਂ ਦਿੰਦਾ ਇਹਨਾਂ ਦੀਆਂ ਕੋਈ।
ਨਹੀਂ ਨਹੀਂ, ਬਿਲਕੁਲ ਨਾਰਮਲ ਰੇਟ ਆ।
ਹਾਂ, ਤੇ ਤਸੱਲੀ ਕਰਕੇ ਖੜੇ ਮੇਰਾ ਵੀਰ ਕੋਈ ਜਿੱਦਾਂ ਮਰਜ਼ੀ।
ਲਓ ਜੀ, ਠੀਕ ਹੈ, ਠੀਕ ਹੈ।
ਹਾਂਜੀ, ਇਹ ਵੀਰ ਜੀ ਵੱਛੀ ਸੂਈ ਆ, ਸੂਈ ਨੂੰ 10 ਤੋਂ 12 ਦਿਨ ਹੋ ਗਏ ਇਹਨੂੰ।
ਤੇ ਭਾਈ ਤੀਜੇ ਨੰਬਰ ਤੇ ਵੈੜ ਆ ਗਈ, ਇਹ ਕਿਵੇਂ? ਅੱਛਾ ਜੀ, ਠੀਕ ਆ।
ਹਾਂ, ਇਹ ਉਦੋਂ ਆਪਾਂ ਵੀਡੀਓ 'ਚ ਪਾਈ ਸੀ ਵੱਛੀ ਤੇ ਪਾਣੀ ਆ ਗਿਆ ਸੀ ਨਾ, ਤੇ ਮੁੜ ਕੇ ਫਿਰ ਵੀਰ ਤੁਹਾਨੂੰ ਪਤਾ ਸਾਰੇ ਡਰਦੇ ਸੀ, ਹੁਣ ਪਾਣੀ ਪੂਣੀ ਲੱਥਾ ਤੇ ਮੈਂ ਕਿਹਾ ਪਾ ਦਈਏ।
ਹਾਂਜੀ ਹਾਂਜੀ, ਬਿਲਕੁਲ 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 ਜੀ। ਲਓ ਜੀ, ਹੁਣ ਬਿਲਕੁਲ ਜਿਹੜੇ ਰਾਹ ਸਾਫ਼ ਹੋ ਚੁੱਕੇ ਆ।
ਤੇ ਦੁੱਧ ਵੱਛੀ ਕੋ ਮਿਣਨ ਵਾਲਾ ਜਿਹੜਾ 10 ਕਿਲੋ ਆ।
ਅੱਛਾ ਜੀ, ਲਓ 10 ਲੀਟਰ ਜਿਹੜਾ ਦੁੱਧ ਇਸ ਟਾਈਮ ਤਿਆਰ ਆ।
ਹਾਂ, ਤੇ ਠੰਡੀ ਸੀਲ ਆ। ਇਹ ਤੁਹਾਨੂੰ ਜੇ ਆਪਾਂ ਮੀਂਹ ਮੂੰਹ ਕਰਕੇ ਤੇ ਬੱਚਾ ਲਾ ਕੇ ਵੀ ਦਿਖਾ ਦੇਣਾ ਸੀ, ਕੋਈ ਵੰਗਾ ਵੰਗਾ ਨਹੀਂ ਪਾਉਣਾ।
ਅੱਛਾ ਜੀ, ਠੀਕ ਹੈ, ਠੀਕ ਹੈ। ਲਓ ਜੀ, ਕੱਦ ਕਾਠ ਜਿਹੜਾ ਬਹੁਤ ਹੀ ਤਗੜਾ ਆ ਗਿਆ ਵਾ ਵੈੜ ਦਾ ਤੇ ਪਹਿਲਾ ਹੀ ਸੂਆ ਦੇ 10 ਲੀਟਰ ਇਸ ਟਾਈਮ ਜਿਹੜਾ ਮਿੰਤੀ ਵਾਲਾ ਦੁੱਧ ਬਿਲਕੁਲ ਤਿਆਰ ਆ।
ਪਹਿਲਾ ਹੀ ਸੂਆ ਜੀ, ਜਿੱਦਾਂ ਮਰਜ਼ੀ ਕੋਈ ਮਿਣ ਕੇ ਖੜੇ।
ਅੱਛਾ ਜੀ,
ਹਾਂਜੀ, ਤੇ ਮੁੱਲ ਵੀ ਉਹ ਕਰਨਾ ਬਿਲਕੁਲ ਜਾਇਜ਼, ਇਹਦਾ ਵੀ ਛੋਟਾ ਮੁੱਲ ਕਰਨਾ ਆ।
ਠੀਕ ਹੈ, ਠੀਕ ਹੈ ਜੀ। ਦਾਦੀ ਯਾਰ ਇਹਦਾ ਕੀ ਕਰਨਾ?
ਮੁੱਲ ਵੀਰ ਜੀ ਇਹਦਾ ਵੀ ਭਾਵੇਂ ਕੋਈ 40 35 ਜੋ ਮਰਜ਼ੀ, 34,000 ਦੀ ਦੇ ਦਈਏ।
34 ਦੀ ਕਰ ਦੋ ਹੋਰ ਥੋੜਾ ਬਹੁਤਾ, ਇੱਕ ਹੋਰ ਛੱਡ ਦਈਏ।
ਹਾਂ, 1000 ਛੱਡ ਦਈਏ, 32 ਦੀ ਦੇ ਦਾਂਗੇ। ਇਹ ਬਰਾਬਰ ਪੈਸੇ ਕਰਨ ਵਾਲੀ ਗੱਲ ਜੇ, ਯਕੀਨ ਕਰੋ।
ਠੀਕ ਆ, ਬਿਲਕੁਲ ਬਿਲਕੁਲ ਸਹੀ ਗੱਲ ਆ।
ਹਾਂ, ਤੇ ਪਹਿਲਾ ਸੂਆ ਆ, ਦੁੱਧ ਇੰਨਾ ਹੋਊਗਾ ਪੱਕਾ, ਭਾਵੇਂ ਦੋ ਟਾਈਮ ਚਵਾ ਕੇ ਲੈ ਜੇ ਸਾਡੇ ਕੋਲ।
ਲਓ ਬਾਈ, ਆਏ ਗਏ ਜਿਹੜੇ ਬਾਈ ਨੇ ਉਹ ਰੇਟ ਪਾਏ ਆ। ਅੱਛਾ ਜੀ, ਠੀਕ ਹੈ, ਠੀਕ ਹੈ, ਠੀਕ ਹੈ, ਠੀਕ ਹੈ।
ਹਾਂਜੀ, ਆਹ ਜਰਸੀ ਜੇ,
ਲਓ ਜੀ, ਬਿਲਕੁਲ ਹੀ ਨਾਰਮਲ ਰੇਟ ਆ। ਤੇ ਚੌਥੇ ਨੰਬਰ ਤੇ ਆ ਗਈ ਜਰਸੀ, ਫੇਸ ਤੁਸੀਂ ਚੈੱਕ ਕਰ ਸਕਦੇ ਜੇ। ਇਹ ਬਾਈ ਗੱਭਣਾ?
ਇਹਦੇ ਦਿਨ 15-20 ਰਹਿੰਦੇ ਜੇ ਸੂਣ ਚ।
ਅੱਛਾ ਜੀ, ਠੀਕ ਹੈ।
ਹਾਂਜੀ
ਲਓ ਜੀ, 15 ਤੋਂ 20 ਦਿਨ ਜਿਹੜੇ ਅਜੇ ਖੜਦੀ ਆ ਤੇ ਪਿਓਰ ਜਰਸੀ ਆਪਣੇ ਆ ਗਈ ਪੰਜਾਬ ਵਾਲੀ ਤੇ ਫੇਸ ਕੁਆਲਿਟੀ ਜਿਹੜੀ ਬਹੁਤ ਹੀ ਚੰਗੀ ਆ। ਇਹ ਕਿੰਨਵਾਂ ਸੂਆ ਸੂਗੀ?
ਵੀਰ ਜੀ, ਕੋਈ ਦੂਜਾ ਲਾ ਲੇ ਤੀਜਾ ਲਾ ਲੇ, ਆਪਾਂ ਬਾਹਰੋਂ ਲਿਆਂਦੀ ਆ। ਆ ਠੰਡੀ ਸੀਲ ਬੜੀ, ਰਿਕਾਰਡ ਇਹਦਾ ਚੰਗਾ, ਉਧਰ 15 ਕਿਲੋ ਦੁੱਧ ਕੱਢਦੀ ਰਹੀ ਆ।
ਅੱਛਾ ਜੀ, ਅੱਛਾ ਜੀ,
ਹਾਂਜੀ, ਆਹ ਵੇਖੋ ਹੁਣ ਲੱਥਣ ਡੈ ਪਈ ਆ। ਆਹ ਵੇਖੋ ਠੰਡੀ ਧੀਰੀ ਬੜੀ ਆ, ਝੋਲੀ ਝਾਲੀ ਬੜੀ ਜ਼ਿਆਦੀ ਆ।
ਠੀਕ ਹੈ, ਠੀਕ ਹੈ, ਠੀਕ ਹੈ। ਲਓ ਜੀ, 15 ਲੀਟਰ ਜਿਹੜਾ ਦੁੱਧ ਭਰਦੀ, ਬਾਕੀ ਢਿੱਲਾਂ ਢੁੱਲਾਂ ਜਿਹੜੀਆਂ ਬਹੁਤ ਹੀ ਜ਼ਿਆਦਾ ਹਵਾਨੇ ਤੇ।
ਹਾਂ ਹਾਂਜੀ, ਮੁੱਲ ਵੀਰ ਜੀ ਇਹਦਾ ਵੀ ਜਾਇਜ਼ ਹੀ ਕਰਨਾ ਆ, ਭਾਵੇਂ ਉਸ ਤਰ੍ਹਾਂ ਤਿਆਰ ਹੋ ਕੇ ਤੇ ਵੱਛੀ 50 55 ਦੀ ਜਿੰਨੇ ਮਰਜ਼ੀ ਵੇਚ ਦਈਏ, ਤੇ 40 ਦੀ ਦੇ ਦਈਏ,
ਤੇਰਾ ਬਾਈ ਜੀ ਮੁੱਲ ਫਿਰ? ਹਾਂਜੀ ਹਾਂਜੀ, ਕਰ ਦਈਏ ਅੰਦਰ 40 ਤੋਂ ਦੋ, ਇੱਕ ਹੋਰ ਛੱਡ ਦੇ ਫਿਰ।
ਦੋ ਛੱਡ ਦਈਏ। ਹਾਂ, ਦੋ ਹੀ ਹੋਰ ਛੱਡ ਦਈਏ, 36,000 ਦੀ ਦੇ ਦਾਂਗੇ।
ਠੀਕ ਆ। ਲਓ ਜੀ, 36।
36 ਚੋਂ ਛੋੜ ਕਰ ਦਾਂਗੇ, ਪਰ ਵੱਛੀ ਵੇਲੋ ਪਿਓਰ ਪੰਜਾਬ ਵਾਲੀ ਜਰਸੀ ਆ।
ਠੀਕ ਆ, ਪਿਓਰ ਪਿਓਰ ਪਿਓਰ।
ਹਾਂ, ਦਿਨ 15 ਕੁ ਜਿੰਨੇ ਸਾਂਭ ਲਈ ਫੇਰ ਭਾਵੇਂ ਜਿੰਨੇ ਮਰਜ਼ੀ ਵੇਚ ਲੈ।
ਲਓ ਜੀ, ਫੇਸ ਕੁਆਲਿਟੀ ਬਿਲਕੁਲ ਸਹੀ ਗੱਲ ਆ।
ਹਾਂਜੀ, ਠੰਡੀ ਧੀਰੀ ਆ।
ਲਓ ਜੀ, ਬੁਲਬੁਲ ਦਾ ਬੱਚਾ ਹੀ ਆ ਤੇ ਰੇਟ ਜਿਹੜੇ ਬਾਈ ਨੇ ਪਾਏ ਬਿਲਕੁਲ ਹੀ ਨਾਰਮਲ ਰੇਟ ਪਾਏ ਆ, ਲੈਣ ਦੇਣ ਵਾਲੇ ਮੁੱਲ ਪਾਏ ਆ ਬਾਈ।
ਹਾਂ, ਬਿਲਕੁਲ ਛੋਟੇ ਛੋਟੇ।
ਕਹਿਣਾ ਕੁਝ ਹੋਰ?
ਕਹਿਣਾ ਵੀਰ ਜੀ ਇਹੋ ਹੀ ਆ ਤੇ ਮੰਨ ਲਓ ਸਾਨੂੰ ਤੇ ਹੁਣ ਮਜਬੂਰੀ ਆ ਪਾਣੀਆਂ ਪੂਣੀਆਂ ਕਰਕੇ।
ਹਾਂਜੀ।
ਹੁਣ ਪਾਣੀ ਲੱਥੇ ਆ ਤਾਂ ਆਪਾਂ ਤਾਂ ਵੀਡੀਓ ਪਾਈ ਆ, ਹੱਲੇ ਵੀ ਸਾਡੇ ਘਰਾਂ ਗਾੜੀ ਪਾਣੀ ਹੈਗਾ ਆ, ਬਾਕੀ ਰਾਹ ਖਾਲੀ ਆ।
ਹਾਂਜੀ ਹਾਂਜੀ। ਬਿਲਕੁਲ ਬਿਲਕੁਲ ਜੀ। ਠੀਕ ਆ, ਰਾਹ ਬਿਲਕੁਲ ਸਾਫ਼ ਹੋ ਚੁੱਕੇ ਆ।
ਹੁਣ ਕੋਈ ਝੱਕੇ ਨਾ ਮੇਰਾ ਵੀਰ, ਜਿੱਧਰ ਦੀ ਮਰਜ਼ੀ ਆ ਜਾਏ, ਰਾਹ ਸਾਰੇ ਖਾਲੀ ਆ।
ਠੀਕ ਹੈ, ਠੀਕ ਹੈ, ਠੀਕ ਹੈ ਜੀ।
ਹਾਂਜੀ, ਤੇ ਬਾਕੀ ਤਸੱਲੀ ਕਰਕੇ ਖੜੋ, ਜਿਹੜਾ ਨਹੀਂ ਆ ਸਕਦਾ ਚਵਾਲੇ ਸਾਡੇ ਕੋਲ ਸ਼ਾਮਾਂ ਨੂੰ, ਸਵੇਰੇ ਵੀ ਚਵਾਲੇ ਫੇਰ ਲੈ ਜੇ।
ਚਵਾਲੇ ਚਵਾਲੇ।
ਤੇ ਜਿਹੜਾ ਅਸੀਂ ਉਦਾਂ ਘੱਲਾਂਗੇ ਉਹਦੀ ਸਾਡੀ ਫੁੱਲ ਗਰੰਟੀ।
ਠੀਕ ਹੈ, ਠੀਕ ਹੈ ਜੀ। ਬਿਲਕੁਲ ਬਿਲਕੁਲ ਸਹੀ ਗੱਲ ਹੈ।
ਹਾਂਜੀ, ਇਹੋ ਮੇਰਾ ਵੀਰ ਕਰ ਸਕਦੇ ਆ।
ਲਓ ਬਾਈ, ਸਾਰਾ ਏਰੀਆ ਪੱਟੀ ਰਮਦਾਸ ਨੂੰ ਘੁੰਮ ਆਏ ਆ, ਸੜਕਾਂ ਸਾਰੀਆਂ ਬਿਲਕੁਲ ਸਾਫ਼ ਹੋ ਗਈਆਂ ਤੇ ਪਾਣੀ ਵੀ ਵਾਹਿਗੁਰੂ ਦੀ ਕਿਰਪਾ ਹੋ ਗਈ ਹੈ ਕਿ ਪਾਣੀ ਜਿਹੜਾ ਲੱਥ ਚੁੱਕਾ ਵਾ ਤੇ ਕੋਈ ਹੁਣ ਇਹੋ ਜਿਹੀ ਖਤਰੇ ਵਾਲੀ ਗੱਲ ਨਹੀਂ ਹੈਗੀ।
ਹਾਂਜੀ, ਹੁਣ ਮੰਨ ਲਓ ਪਾਣੀ ਤੋਂ ਡਰਨ ਦੀ ਨਹੀਂ ਗੱਲ ਕੋਈ, ਪਾਣੀ ਲੱਥ ਗਿਆ ਆ।
ਤੇ ਵੀਡੀਓ ਬਾਈ
ਤੇ ਬਾਕੀ ਮੁੱਲ ਆਪਾਂ ਉਹ ਪਾਤੇ ਜਿਹੜੇ ਬਿਲਕੁਲ ਆਪਣੀ ਖਰੀਦ ਤੋਂ ਵੀ ਥੱਲੇ ਹੀ ਪਾਏ ਸਗੋਂ।
ਲੈਣ ਦੇਣ ਵਾਲੀ। ਅੱਛਾ ਜੀ, ਠੀਕ ਆ, ਠੀਕ ਆ।
ਹਾਂਜੀ।
ਲਓ ਬਾਈ, ਆਏ ਜਿਹੜੇ ਰੇਟ ਉਹ ਤੋਂ ਵੀ ਥੱਲੇ ਬਾਈ ਨੇ ਮੁੱਲ ਪਾਤੇ ਆ, ਬਿਲਕੁਲ ਹੀ ਨਾਰਮਲ। ਤੇ ਵੀਡੀਓ ਪੂਰੀ ਵੇਖਣ ਲਈ ਧੰਨਵਾਦ ਸਾਰੇ ਪਸ਼ੂ ਪਾਲਕ ਭਰਾਵਾਂ ਦਾ।